ਕਹਿੰਦੇ ਡੌਗ ਰੱਖ ਤਾਂ ਸਾਰੇ ਲੈਂਦੇ ਆ, ਪਰ ਪਾਲਦਾ ਕੋਈ ਕੋਈ ਆ। ਅੱਜ ਖੜ੍ਹੇ ਆ ਸਿਵੀਆਂ ਰਿੱਕੀ ਸੋਢੀ ਬਾਈ ਕੋਲ, ਜਿਨ੍ਹਾਂ ਨੇ ਡੌਗ ਕਹਿੰਦੇ ਰੱਖੇ ਨਹੀਂ, ਪਾਲੇ ਆ। ਡੌਗ ਵੀ ਕਾਹਦੇ ਆ, ਪੱਟੂ ਸ਼ੇਰ ਹੀ ਆ। ਕਹਿੰਦੇ ਘਾਉਂਦੇ ਸੁੰਨੇ ਰਾਹ 'ਚ, ਜਿੱਥੇ ਚੋਰਾਂ ਦਾ ਡੇਰਾ ਹੁੰਦਾ, ਉੱਥੇ ਤੁਹਾਡੇ ਨਾਲ ਇਹ ਡੌਗ ਤੁਰ ਪਏ ਨਾ। ਤੇ ਕਹਿੰਦੇ ਜਿੱਥੋਂ ਲੋਕ ਕਹਿੰਦੇ ਆ ਬਾਈ ਛੱਡ ਦਿਓ ਚੋਰਾਂ ਨੂੰ, ਚੋਰ ਤੁਹਾਨੂੰ ਕਹਿਣਗੇ ਬਾਈ ਇੱਕ ਵਾਰ ਇਹਦੇ ਤੋਂ ਬਚਾ ਲਾ, ਅਸੀਂ ਮੁੜ ਰਾਹ ਤੇ ਨਹੀਂ ਆਉਂਦੇ। ਗੱਲ ਕਰਦੇ ਆ ਵੀਰੋ ਗੱਦੀ ਡੌਗ ਦੀ, ਹਿਮਾਲਿਅਨ ਸ਼ੀਪ ਡੌਗ, ਜਿਹੜੇ ਪੁਰਾਣੇ ਟਾਈਮਾਂ 'ਚ ਬਜ਼ੁਰਗ ਰੱਖਦੇ ਸੀ, ਓਡਾਂ ਵਾਲਾ ਕੁੱਤਾ ਕਹਿੰਦੇ ਸੀ ਵੀਰੋ ਇਹਨੂੰ। ਤੇ ਆਜੋ ਬਾਈ ਸੋਢੀ ਨਾਲ ਕਰਦੇ ਆ ਗੱਲਬਾਤ।
ਇਹ ਮਿੱਤਰੋ ਮਾਂ ਸਾਰਿਆਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਮਿੱਤਰੋ ਸਵਾਗਤ ਕਰਦੇ ਆ ਬਾਈ ਜੀ। ਮੈਂ Mahanveer Singh Dhillon ਤੇ ਅੱਜ ਆਪਾਂ ਵੀਰੋ ਸਿਵੀਆਂ ਪਿੰਡ ਆਏ ਆ ਬਾਈ ਜੀ ਰਿੱਕੀ ਸੋਢੀ ਕੋਲੇ। ਸੋਢੀ ਸਾਹਿਬ ਨਾਲ ਅੱਜ ਬਾਈ ਜੀ ਗੱਲਬਾਤ ਕਰਾਂਗੇ। ਇਹਨਾਂ ਨੇ ਬਾਈ ਜੀ ਸ਼ੇਰਾਂ ਵਰਗੇ ਕੁੱਤੇ ਰੱਖੇ ਹੋਏ ਆ ਬਾਈ ਜੀ। ਗੱਲਬਾਤ ਕਰਦੇ ਆ ਵੀਰੋ ਕਿਹੜੀ ਨਸਲ ਚੋਂ ਬਾਈ ਜੀ, ਕਿਹੜੀ ਬਰੀਡ ਆ ਇਹ, ਕਿਹੜੀ ਲਾਈਨ ਆ ਵੀਰੋ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਬਾਈ ਜੀ। ਕਰਦੇ ਆ ਬਾਈ ਦੇ ਨਾਲ ਗੱਲਬਾਤ ਵੀਰੋ। ਸਤਿ ਸ਼੍ਰੀ ਅਕਾਲ ਬਾਈ ਜੀ ਸੋਢੀ ਸਾਹਿਬ, ਹੋਰ ਠੀਕ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਬਾਈ, ਤੁਸੀਂ ਸੁਣਾਓ?
ਤੇ ਬਾਈ ਜੀ ਤੇ ਆਪਾਂ ਕਿੱਥੇ ਖੜੇ ਆ, ਪਹਿਲਾਂ ਲੋਕੇਸ਼ਨ ਜ਼ਰੂਰ ਦੱਸ ਦਿਓ ਬਾਈ ਜੀ।
ਇਹ ਆਪਣਾ ਪਿੰਡ ਹੈਗਾ ਸਿਵੀਆਂ ਬਾਈ ਤੇ ਡਿਸਟ੍ਰਿਕਟ ਫਰੀਦਕੋਟ ਆ ਬਾਈ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣੇ ਕੋਲੇ ਕਿਹੜੀ ਬਰੀਡ ਆ ਇਹ, ਤੇ ਸਾਰਾ ਕੁਝ ਦੱਸਿਓ ਬਾਈ ਜੀ ਇਹਦੇ ਡਿਟੇਲ ਦੇ ਵਿੱਚ ਵੀਰੋ।
ਇਹ ਬਾਈ ਹੋਮ ਬਰੀਡਿੰਗ ਆਪਣੀ ਕੀਤੀ ਵੀ, ਗੱਦੀ ਨਸਲ ਦੀ ਆ ਇਹ ਤੇ ਚੋਟੀਆਂ ਲਾਈਨ ਹੈ ਇਹਦੀ ਬਾਈ।
ਠੀਕ ਹੈ ਬਾਈ ਜੀ। ਚੋਟੀਆਂ ਬਲੱਡ ਲਾਈਨ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਬਾਈ ਕਿੰਨੇ ਕੁ ਚਿਰ ਦੇ ਆਪਾਂ ਰੱਖੇ ਬਾਈ?
ਇਹ ਬਾਈ ਮੈਂ ਤਾਂ ਜਿਉਂ ਸੁਰਤ ਸੰਭਲੀ ਆ, ਆਪਣੇ ਕੋਲੇ ਰਹੀ ਆ ਤਕਰੀਬਨ, ਤੇ ਹੁਣ ਥੋੜਾ ਜਿਹਾ ਬੇਟੇ ਨੂੰ ਸ਼ੌਂਕ ਜ਼ਿਆਦਾ ਪੈ ਗਿਆ ਤੇ ਹੁਣ ਥੋੜੇ ਵਧਾ ਲਏ।
ਠੀਕ ਹੈ, ਠੀਕ ਹੈ ਬਾਈ। ਹਾਂਜੀ ਹਾਂਜੀ ਬਾਈ।
ਪਹਿਲਾਂ ਤਾਂ ਇੱਕ ਦੋ ਹੀ ਹੁੰਦੇ ਸੀਗੇ, ਹੁਣ ਤਾਂ ਛੇ।
ਇਹ ਤਾਂ ਯਾਰ ਬਾਈ ਬਹੁਤ ਜਾਣੀ ਸ਼ੇਰਾਂ ਵਰਗੇ ਲੱਗਦੇ ਆ ਹਾਂ ਬਾਈ ਪੂਰੇ ਯਾਰ ਘਰੇ ਵੜਨ।
ਇਹ ਬਾਈ ਰੱਖੇ ਹੀ ਆਪਾਂ ਰਾਖੀ ਵਾਸਤੇ ਆ, ਵੀ ਜਿਵੇਂ ਹੁਣ ਖੇਤਾਂ 'ਚ ਬੈਠੇ ਆ ਆਪਾਂ, ਕੋਈ ਪਸ਼ੂ ਢਾਂਡਾ ਆ ਗਿਆ ਜਾਂ ਕੋਈ ਹੋਰ ਕੋਈ ਹੈਗਾ ਤਾਂ ਆਪਾਂ ਨੂੰ ਸੇਫਟੀ ਹੈ ਇਹਨਾਂ ਦੀ।
ਠੀਕ ਹੈ ਬਾਈ, ਮੇਨ ਕੰਮ ਆ। ਠੀਕ ਹੈ ਬਾਈ ਜੀ। ਹੂੰ, ਸਹੀ ਗੱਲ ਆ ਬਾਈ। ਤੇ ਬਾਈ ਬਰੀਡਾਂ ਦਾ ਮਤਲਬ ਹੋਰ ਵੀ ਆ ਡੌਗ, ਹੋਰ ਵੀ ਕਈ ਬਰੀਡਾਂ ਆਉਂਦੀਆਂ, ਤੇ ਇਹੀ ਬਾਈ ਬਰੀਡ ਮਤਲਬ ਕਿਉਂ?
ਹਾਂਜੀ ਹਾਂਜੀ। ਇੱਕ ਤਾਂ ਬਾਈ ਜਿਵੇਂ ਉਹਦੇ ਕਹਿੰਦੇ ਪੇਂਡੂ ਬਰੀਡ ਆ ਇਹ ਆਪਣੀ, ਵੀ ਪਹਿਲਾਂ ਤੋਂ ਬਜ਼ੁਰਗਾਂ ਦੇ ਰੱਖੇ ਹੋਏ ਆ ਉਹਦੇ ਕਰਕੇ।
ਸਹੀ ਗੱਲ ਆ ਬਾਈ। ਹੂੰ,
ਇੱਕ ਥੋੜਾ ਜਿਹਾ ਇਹਦੇ ਨੀ ਝੁਕਾਅ ਹੀ ਜ਼ਿਆਦੇ ਆਪਣਾ, ਵੀ ਸ਼ੌਂਕ ਆਪਾਂ ਨੂੰ ਜ਼ਿਆਦੇ ਆ।
ਠੀਕ ਹੈ, ਸ਼ੁਰੂ ਤੋਂ ਸ਼ੌਂਕ ਹੈ ਨਾ ਬਾਈ।
ਹਾਂਜੀ ਹਾਂਜੀ, ਇਹਦੇ ਕਰਕੇ।
ਤੇ ਬਾਈ ਜੀ ਖੁਰਾਕ ਵਗੈਰਾ ਇਹਨਾਂ ਦੀ ਕੀ ਰਹਿੰਦੀ ਹੈ ਤੇ ਡਾਈਟ ਦੇ ਵਿੱਚ ਬਾਈ?
ਖੁਰਾਕ ਬਾਈ ਜਿਵੇਂ ਸਵੇਰ ਦੇ ਟਾਈਮ ਇਹਨਾਂ ਨੂੰ ਰੋਟੀ ਤੇ ਲੱਸੀ ਹੋ ਗਈ, ਨਾਰਮਲ ਡਾਈਟ ਹੈ।
ਠੀਕ ਆ ਬਾਈ ਜੀ, ਠੀਕ ਆ ਬਾਈ,
ਤੇ ਸ਼ਾਮ ਨੂੰ ਦਲੀਆ ਹੋ ਗਿਆ, ਚੌਲ ਹੋ ਗਏ, ਤੇ ਜਿਵੇਂ ਹੁਣ ਆਹ ਸਰਦੀਆਂ 'ਚ ਮੀਟ ਮੀਟ ਪਾ ਦਈਦਾ ਇਹਨਾਂ ਨੂੰ, ਤੇ ਗਰਮੀਆਂ 'ਚ ਤਾਂ ਉਹੀ ਨਾਰਮਲ ਡਾਈਟ ਹੀ ਚੱਲਦੀ ਹੈ।
ਠੀਕ ਆ ਬਾਈ, ਹਾਂਜੀ ਠੀਕ ਆ ਬਾਈ। ਤੇ ਗਰਮੀਆਂ 'ਚ ਬਾਈ ਮੀਟ ਨਹੀਂ ਹਨਾ ਸਹੀ ਰਹਿੰਦਾ ਹੋਣਾ?
ਨਹੀਂ ਬਾਈ, ਫਿਰ ਊਂ ਵੀ ਇਹ ਗਰਮੀ ਜ਼ਿਆਦਾ ਮੰਨਦੇ ਆ, ਕਿਉਂਕਿ ਨਸਲ ਸਹੀ ਤਾਂ ਠੰਡੇ ਏਰੀਏ ਦੀ ਆ, ਤੇ ਇੱਥੇ ਫਿਰ ਊਂ ਹੀ ਗਰਮੀ ਜ਼ਿਆਦਾ ਮੰਨਦੇ ਆ ਬਾਈ, ਆਹ ਚੱਕਰ।
ਹੂੰ, ਸਹੀ ਗੱਲ ਆ ਬਾਈ ਆਪਾਂ, ਸਹੀ ਗੱਲ ਆ ਬਾਈ। ਤੇ ਬਰੀਡ ਬਾਈ ਹੋਰ ਵੀ ਨਸਲਾਂ ਹੁੰਦੀਆਂ ਜਾਂ ਚੋਟੀਆਂ ਬਲੱਡ ਲਾਈਨ ਹੋਰ ਵੀ ਕਾਫੀ ਹੁੰਦੀਆਂ ਬਾਈ?
ਹਾਂਜੀ ਬਾਈ ਹੈਗੇ ਆ, ਪਰ ਇਹ ਚੋਟੀਆਂ ਚੋਂ ਹੀ ਆ ਜਿਹੜੇ ਬੱਚੇ ਆਪਣੇ ਕੋਲੇ ਬੈਠੇ ਆ ਸਾਰੇ।
ਤੇ ਠੀਕ ਆ ਬਾਈ, ਸਾਰੇ ਚੋਟੀਆਂ।
ਇਹਨਾਂ ਦੀ ਜਿਹੜੀ ਮਦਰ ਆ ਉਹ ਵੀ ਆਪਣੇ ਕੋਲੇ ਹੀ ਆ, ਬਾਰਾਂ ਤੇਰਾਂ ਸਾਲ ਦੀ ਹੋ ਗਈ ਉਹ, ਉਹ ਚੋਟੀਆਂ ਲਾਈਨ ਦੀ ਆ।
ਠੀਕ ਆ ਬਾਈ ਜੀ।
ਹਾਂਜੀ
ਇਹ ਬਾਈ ਸਾਰੇ ਜਿਵੇਂ ਆਪਾਂ ਦੇਖ ਰਹੇ ਆ ਜੈਡ ਬਲੈਕ ਆ, ਤੇ ਉਹ ਬਾਈ ਜੀ ਇੱਕ ਹਨਾ ਦੋ ਨੰਬਰ ਤੇ ਜਿਹੜਾ ਇਹ।
ਹਾਂਜੀ। ਇਹ ਨਾ ਜੀ ਸਲੌਦੀ ਪਿੰਡ ਆ ਇਧਰ ਖੰਨੇ ਕੋਲੇ, ਤੇ ਉੱਥੇ ਆਪਣੇ ਦੋਸਤ ਆ, ਉਹਨਾਂ ਕੋਲੇ ਆ ਡੌਗ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ,
ਇਹ ਉਹਦੇ ਤੋਂ ਕੁੱਤੀ ਦੀ ਮੀਟਿੰਗ ਕਰਵਾਈ ਸੀ, ਉਹਦਾ ਕਲਰ ਥੋੜਾ ਜਿਹਾ ਡਿਫਰੈਂਟ ਸੀ ਇਹਨਾਂ ਨੂੰ, ਉਹਦੇ ਕਰਕੇ ਇਹਦਾ ਕਲਰ ਫਿਰ ਹੋਰ ਆਇਆ।
ਹੂੰ, ਠੀਕ ਆ ਬਾਈ ਜੀ। ਇਹਦੀ ਉਮਰ ਕਿੰਨੀ ਕੁ ਹੋਊਗੀ ਬਾਈ?
ਇਹ ਇਸ ਤੀਹ ਤਰੀਕ ਨੂੰ, ਤੀਹ ਦਸੰਬਰ ਨੂੰ ਸਾਲ ਦਾ ਹੋ ਜਾਣਾ ਜੀ ਇਹਨੇ।
ਸਾਲ ਦਾ ਹੋ ਜਾਣਾ ਬਾਈ।
ਹਾਂਜੀ ਹਾਂਜੀ
ਜਾਣੀ ਯਾਰ ਲੱਗਦਾ ਹਲੇ ਵੀ ਬਾਈ ਵੇਖਣ ਜਾਣਾ ਜਿਵੇਂ ਢਾਈ ਤਿੰਨ ਸਾਲ ਦਾ, ਜਿਵੇਂ ਇਹਨਾਂ ਦੀ ਬਾਈ ਹਾਈਟ ਹੀ ਇੰਨੀ ਹੁੰਦੀ ਜਾਣੀ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਅਜੇ ਹਾਈਟ ਕਰੂਗਾ, ਹਾਈਟ ਹੋਰ ਜੀ।
ਹੋਰ ਕਰੂਗਾ ਬਾਈ।
ਹਾਂਜੀ ਹਾਂਜੀ।
ਆਪਣੇ ਕੋਲ ਟੋਟਲ ਕਿੰਨੇ ਹੋਣਗੇ ਜਾਨਵਰ ਬਾਈ?
ਇਹ ਆਪਣੇ ਕੋਲੇ ਬਈ ਤਿੰਨ ਫੀਮੇਲ ਹੈ ਤੇ ਦੋ ਮੇਲ ਹੈ, ਇੱਕ ਵੱਡਾ ਮੇਲ ਆ, ਇੱਕ ਆ ਬੱਚਾ ਜਿਹੜਾ ਹਜੇ ਵੀ ਸਾਲ ਕੁ ਦਾ ਹੀ ਹੈ।
ਠੀਕ ਆ ਬਾਈ, ਠੀਕ ਆ ਬਾਈ। ਤੇ ਜਾਣੀ ਟੋਟਲ ਆਪ ਘਰ ਦੀ ਬਰੀਡ ਹੀ ਆ ਬਾਈ ਸਾਰੀ ਇਹ?
ਘਰ ਦੇ ਬਰੀਡ ਹੀ ਆ ਬਈ ਸਾਰੇ।
ਸਾਰੀ ਕਿਤੋਂ ਨਹੀਂ ਜਾਣੀ ਬਾਹਰੋਂ ਲਿਆਂਦਾ ਬਾਈ, ਸਾਰੇ ਘਰੇ ਹੀ?
ਨਹੀਂ ਨਹੀਂ ਨਹੀਂ, ਜਿਵੇਂ ਹੁਣ ਜਿਹੜੀ ਆਪਣੇ ਕੋਲ ਫੀਮੇਲ ਸੂਈ ਵੀ ਸੀ ਜਿਹਦਾ ਇਹ ਬੱਚਾ, ਉਹ ਕੁੱਤਾ ਤੁਹਾਨੂੰ ਦੱਸਿਆ ਸਲੌਦੀ ਤੋਂ ਸੀਗਾ ਜੀ।
ਠੀਕ ਆ ਬਾਈ ਜੀ, ਹਾਂਜੀ ਹਾਂਜੀ ਬਾਈ, ਠੀਕ ਆ।
ਹਾਂ, ਬਾਕੀ ਇਹ ਵੀ ਬੱਚੇ ਘਰ ਦੇ ਹੀ ਆ ਸਾਰੇ।
ਬਾਕੀ ਸਾਰੇ ਬੱਚੇ ਘਰ ਦੇ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਬਾਈ ਇੱਕ ਯਾਰ ਇਹ ਕਹਿੰਦੇ ਵੀ ਬਰੀਡ ਬਦਨਾਮ ਬਹੁਤ ਆ, ਕਹਿੰਦੇ ਆਪਦੇ ਮਾਲਕ ਨੂੰ ਪੈ ਜਾਂਦੀ ਹੈ ਬਾਈ, ਇਹ ਗੱਲ ਕਿੱਥੋਂ ਕੁ ਤੱਕ ਸਹੀ ਹੈ ਬਾਈ ਯਾਰ?
ਇਹ ਬਈ ਜਿੱਥੋਂ ਤਾਈਂ ਮੇਰਾ ਤਜਰਬਾ ਵੀ ਜਿਵੇਂ ਹੁਣ ਮੈਂ ਛੋਟੇ ਪਾਲੇ ਆ ਬੱਚੇ, ਤੇ ਮੇਰਾ ਬੇਟਾ ਨਾਲ ਗੌਰ ਰੱਖਦਾ ਇਹਨਾਂ ਦੀ।
ਹਾਂਜੀ ਬਾਈ,
ਜਿਹੜਾ ਆਪਾਂ ਕਤੂਰਾ ਪਾਲਦੇ ਆ ਉਹਦੀ ਕੋਈ ਏਡੀ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ, ਹਾਂਜੀ ਹਾਂਜੀ, ਅੱਛਾ ਉਹਦੀ ਨਹੀਂ,
ਜਿਹੜਾ ਆਪਾਂ ਵੱਡਾ ਜਾਨਵਰ ਲਿਆਵਾਂਗੇ, ਉਹ ਹੁਣ ਇਹ ਨਹੀਂ ਪਤਾ ਵੀ ਅਗਲੇ ਨੇ ਕਿਸ ਕਿਵੇਂ ਰੱਖਿਆ ਹੋਇਆ ਉਹਨੂੰ, ਤੇ ਉਹ ਫਿਰ ਜਦੋਂ ਮਾਹੌਲ 'ਚ ਬਦਲਿਆ ਜਾਂਦਾ ਆ ਕੇ ਇੱਥੇ, ਉਹਨੇ ਤਾਂ ਫਿਰ ਪਤਾ ਹੀ ਨਹੀਂ ਕੀ ਕਰਨਾ।
ਸਹੀ ਗੱਲ ਆ ਬਾਈ ਹਨਾ। ਹੂੰ, ਠੀਕ ਆ।
ਤੇ ਇਹ ਤਾਂ ਇਹਨਾਂ ਨੂੰ ਕੋਈ ਚੱਕਰ ਏਡੀ ਗੱਲ ਹੈ ਨਹੀਂ।
ਤੇ ਵੈਸੇ ਨਹੀਂ ਬਾਈ ਜਿਵੇਂ ਛੋਟਾ ਆਪਾਂ ਉਹਨਾਂ ਨੂੰ ਪੈਣਾ,
ਹਾਂ, ਓਪਰੇ ਬੰਦੇ ਨੂੰ ਇਹਨਾਂ ਨੇ ਪੈਣਾ ਹੀ ਪੈਣਾ ਬਾਈ, ਕਿਉਂਕਿ ਇਹ ਹੈ ਹੀ ਗਾਰਡ ਡੌਗ ਆ, ਤੇ ਫਿਰ ਇਹਨਾਂ ਨੇ ਆਪਦਾ ਥੋੜਾ ਮੋਟਾ ਤਾਂ ਕਰਨਾ ਹੀ ਆ, ਹਨਾ।
ਸਹੀ ਗੱਲ ਆ ਬਾਈ। ਗਾਰਡ ਡੌਗ ਹੀ ਫਿਰ ਕਾਹਦੇ ਰਹਿ ਗਏ ਹਨਾ।
ਹਾਂਜੀ ਹਾਂਜੀ।
ਇਹ ਇੱਕ ਬਾਈ ਜਿਵੇਂ ਵੀ ਹੁਣ ਛੋਟੇ ਜਾਨਵਰ ਵੀ ਚਲੋ ਆਪਦੀ ਆਪਦੀ ਚੁਆਇਸ ਹੁੰਦੀ ਆ ਬਾਈ, ਕਿੱਥੇ ਉਹਨਾਂ ਨੂੰ ਆਪਾਂ ਰਾਖੀ ਆਪ ਰੱਖਦੇ ਆ ਵੀ ਇਹਨੂੰ ਨਾ ਕੋਈ ਚੱਕ ਕੇ ਲੈ ਜੇ ਬਾਈ, ਕਿ ਨਹੀਂ? ਤੇ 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 ਇਹਨਾਂ ਨੇ ਸਗੋਂ ਦੀ ਆਪਾਂ ਨੂੰ ਰਾਖੀ ਰੱਖਣੀ ਆ ਬਾਈ।
ਇਹ ਤਾਂ ਹੈਗਾ ਹੀ ਆ ਬਾਈ। ਇਹਨਾਂ ਦਾ ਐਂ ਆ ਜੀ ਵੀ ਜਿਵੇਂ ਮੰਨ ਲਓ ਜੇ ਨਹੀਂ ਵੀ ਵੱਢਦੇ ਤਾਂ ਇਹਨਾਂ ਦਾ ਡਰ ਹੀ ਭੈੜਾ, ਵੀ ਪਤਾ ਹੀ ਨਹੀਂ ਇਹਨਾਂ ਨੇ ਕੀ ਕਰਨਾ, ਹਨਾ।
ਡਰ ਹੀ ਬਹੁਤ ਆ ਹਨਾ। ਤੇ ਹੁਣ ਬਾਈ ਪਿੰਡ 'ਚ ਮਤਲਬ ਪੁੱਛ ਕੇ ਵੜਦੇ ਹੋਣੇ ਤੁਹਾਨੂੰ ਤਾਂ ਘਰੇ ਵੀ ਬਾਈ ਕੁੱਤਾ ਦੇ ਨੇ ਪਹਿਲਾਂ ਫੋਨ ਕਰਦੇ ਵੀ ਬਾਈ ਕੋਈ ਕੁੱਤਾ ਤਾਂ ਨਹੀਂ ਖੋਲਿਆ ਤੇ।
ਹਾਂਜੀ, ਫੋਨ ਕਰ ਲੈਂਦੇ ਆ। ਹਾਂ, ਪਹਿਲਾਂ ਫੋਨ ਕਰ ਲੈਂਦੇ ਆ। ਵੈਸੇ ਤਾਂ ਸਵੇਰ ਪੰਜ ਕੁ ਵਜੇ ਨੂੰ ਬੰਨ੍ਹ ਹੀ ਦਈਦੀ ਆ ਬਾਈ, ਪਰ ਫਿਰ ਵੀ ਅਗਲਾ ਸੇਫਟੀ ਵਾਸਤੇ ਫੋਨ ਕਰ ਲੈਂਦਾ ਇੱਕ ਵਾਰੀ।
ਠੀਕ ਆ ਬਾਈ, ਸਹੀ ਗੱਲ ਆ। ਤੇ ਲਾਂਭਾ ਤਾਂ ਨਹੀਂ ਬਾਈ ਦਵਾਇਆ ਕੋਈ ਹਾਲੇ ਤੱਕ?
ਆਹ ਚੱਕਰ ਆ। ਹਾਂ, ਨਹੀਂ ਹਜੇ ਤਾਈਂ ਤਾਂ ਬਚਤ ਆ ਬਾਈ, ਆਪ ਗੌਰ ਰੱਖੀ ਦੀ ਆ। ਹਾਂ ਹਾਂਜੀ ਹਾਂਜੀ।
ਸਹੀ, ਰੁੱਖ ਨਹੀਂ ਪੈਂਦੀ ਆ ਬਾਈ ਹਨਾ। ਹੁਣ ਨਾਲੇ ਜੁਰਮਾਨੇ ਜੇ ਵੀ ਲਾਤੇ ਨਾ ਸਰਕਾਰ ਨੇ, ਕਿ ਨਹੀਂ ਬਾਈ?
ਹਾਂ ਸਹੀ ਆ ਬਾਈ, ਸਹੀ।
ਤੇ ਬਾਈ ਜੀ ਪਹਿਲੇ ਹੁਣ ਆਪਾਂ ਪਹਿਲੇ ਡੌਗ ਬਾਰੇ ਪੁੱਛਦੇ ਹਾਂ ਬਾਈ ਜੀ, ਤੇ ਇਹਦੇ ਬਾਰੇ ਇੰਟਰਵਿਊ ਦਿਓ ਜ਼ਰੂਰ।
ਇਹ ਫੀਮੇਲ ਆ ਜੀ, ਕੈਲੀ ਆ ਇਹਦਾ ਨਾਂ।
ਠੀਕ ਹੈ ਬਾਈ ਜੀ। ਕੈਲੀ ਨਾਮ ਬਾਈ ਜੀ?
ਹਾਂਜੀ, ਤੇ ਇਹ ਤਿੰਨ ਸਾਲ ਦੀ ਹੋ ਗਈ ਹੈ ਜੀ ਹੁਣ, ਤੇ ਆਪਣੇ ਬਰਨਾਲੇ ਸ਼ੋਅ ਕਰਾਇਆ ਸੀ, ਆਪਣੇ ਦੋਸਤ ਹੀ ਸੀਗੇ ਅਬਲੂ ਕੋਟਲੀ ਤੋਂ ਆ ਉਹਨਾਂ ਨੇ, ਤੇ ਉਹਨਾਂ ਨੇ ਆਪਦੇ ਵੱਲੋਂ ਰੱਖਿਆ ਸੀ, ਬਿਗ ਹਾਈਟ ਕੰਪੀਟੀਸ਼ਨ ਰੱਖਿਆ ਸੀਗਾ, ਉਹਦੇ ਚੋਂ ਇਹ ਸੈਕਿੰਡ ਆਈ ਹੈ ਜੀ।
ਠੀਕ ਹੈ ਜੀ, ਹਾਂਜੀ ਹਾਂਜੀ ਬਾਈ, ਠੀਕ ਹੈ ਜੀ, ਠੀਕ ਹੈ ਜੀ। ਸੈਕਿੰਡ ਨੰਬਰ ਤੇ।
ਹਾਂ, ਫਸਟ ਆਈ ਆ ਆਪਣੇ ਦੋਸਤ ਹੈ ਸੁਬੇਗ ਬਾਈ, ਤੇ ਉਹਨਾਂ ਦੀ ਕੁੱਤੀ ਫਸਟ ਆਈ ਹੈ।
ਠੀਕ ਹੈ ਬਾਈ ਜੀ। ਫੀਮੇਲ ਚੋਂ ਜਾਣੀ ਸੈਕਿੰਡ। ਕਿੰਨੀ ਕੁ ਹਾਈਟ ਜਾਣੀ ਇਹਦੀ ਹੋਊਗੀ ਬਾਈ?
ਇਹ ਹਾਈਟ ਸਾਢੇ ਕੁ ਇਕੱਤੀ ਇੰਚ ਹੈ ਜੀ।
ਸਾਢੇ ਇਕੱਤੀ ਇੰਚ ਹਾਈਟ ਹੋਊਗੀ ਬਾਈ। ਤੇ ਜਿਹੜਾ ਫਸਟ ਆਇਆ ਸੀ ਬਾਈ ਉਹਦੀ ਜਾਣੀ?
ਹਾਂਜੀ ਹਾਂਜੀ ਹਾਂਜੀ। ਜਿਹੜੀ ਫਸਟ ਆਈ ਸੀ ਕੁੱਤੀ ਉਹ ਬੱਤੀ ਇੰਚ ਦੀ ਹੈ ਜੀ।
ਅੱਛਾ, ਬੱਤੀ ਇੰਚ, ਜਾਣੀ ਇਹ ਫੀਮੇਲ ਚੋਂ
ਹਾਂਜੀ ਹਾਂਜੀ, ਵੀ ਕੁੱਤੀਆਂ 'ਚ ਇਹ ਹਾਈਟ ਰੇਅਰ ਹੀ ਹੈ ਜੀ ਇਹ।
ਫਿਰ ਤਾਂ ਫਰਕ ਕੁਛ ਵੀ ਨਹੀਂ ਰਹੇਗਾ ਬਾਈ ਹਨਾ, ਅੱਧੇ ਕੁ ਇੰਚ ਦਾ ਤਾਂ ਕੋਈ ਫਰਕ ਮੰਨ ਨਹੀਂ ਸਕਦੇ ਬਾਈ।
ਹਾਂਜੀ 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 ਹਾਂਜੀ।
ਤੇ ਇਹਦੀ ਬਾਈ ਮੀਟਿੰਗ ਹੋ ਗਈ?
ਇਹਦੀ ਮੀਟਿੰਗ ਹੋ ਗਈ ਹੈ ਜੀ, ਫਿਲੌਰ ਤੋਂ ਕੁੱਤਾ ਪੰਕਜ ਜੀ ਆਪਣੇ ਦੋਸਤ ਹੀ ਆ, ਤੇ ਰੌਕੀ ਆ ਕੁੱਤੇ ਦਾ ਨਾਂ, ਉਹਦੇ ਤੋਂ ਮੀਟਿੰਗ ਹੋਈ ਵੀ ਹੈ, ਇੱਕ ਮਹੀਨਾ ਹੋ ਗਿਆ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਬਾਈ। ਇੱਕ ਮਹੀਨਾ ਹੋ ਗਿਆ ਤੇ ਓਕੇ ਜੀ, ਜਿਵੇਂ
ਹਾਂਜੀ ਹਾਂਜੀ। ਹਾਂ, ਕਨਸੀਵ ਹੋ ਗਈ ਹੈ ਜੀ ਇਹ।
ਕਨਸੀਵ ਹੋ ਗਈ ਜਾਨੀ।
ਹੂੰ।
ਠੀਕ ਹੈ ਬਾਈ ਜੀ। ਤੇ ਅਗਲੇ ਬਾਰੇ ਗੱਲ ਕਰੀਏ ਬਾਈ ਜੀ, ਉਹ ਬੈਠੇ ਜਿਹੜੇ ਸਾਹਿਬ ਜੀ।
ਉਹ ਉਹ ਮੇਲ ਹੈ ਜੀ, ਉਹਦਾ ਨਾਂ ਲੂਗਰ ਹੈ।
ਠੀਕ ਹੈ ਜੀ। ਲੂਗਰ
ਹਾਂਜੀ, ਤੇ ਉਹ ਸਮਝ ਲਓ ਗਿਆਰਾਂ ਮਹੀਨਿਆਂ ਤੋਂ ਥੋੜ੍ਹਾ ਜਿਹਾ ਉੱਪਰ ਹੋ ਗਿਆ, ਸਾਲ ਦਾ ਹੋਣ ਵਾਲਾ।
ਗਿਆਰਾਂ ਮਹੀਨੇ ਤੋਂ ਉੱਪਰ। ਠੀਕ ਹੈ ਜੀ,
ਤੇ ਇਹ ਸਲੌਦੀ ਤੋਂ ਡੌਗ ਆਪਣੇ ਦੋਸਤ ਆ, ਉਹ ਕੁੱਤੇ ਤੋਂ ਮੀਟਿੰਗ ਹੋਈ ਸੀਗੀ ਫੀਮੇਲ ਦੀ।
ਠੀਕ ਹੈ ਬਾਈ ਜੀ।
ਇਹਦੀ ਜਿਹੜੀ ਮਦਰ ਉਹਦੀ ਡੈਥ ਹੋ ਗਈ ਸੀ ਹਾਰਟ ਅਟੈਕ ਨਾਲ।
ਹੂੰ, ਅੱਛਾ ਬਾਈ,
ਇਹ ਛੋਟਾ ਹੀ ਸੀ ਬੱਚਾ, ਦੋ ਕੁ ਮਹੀਨੇ ਦਾ ਹੀ।
ਠੀਕ ਹੈ ਜੀ,
ਤੇ ਇਹ ਸਮਝ ਲਓ ਸਾਲ ਦਾ ਹੋ ਗਿਆ ਬਾਈ ਇਹ।
ਠੀਕ ਹੈ ਬਾਈ।
ਹਾਂਜੀ,
ਤੇ ਇਹਦੀ ਹਾਈਟ ਕਿੰਨੀ ਕੁ ਹੋਊਗੀ ਬਾਈ ਇਹਦੀ?
ਇਹ ਹੋ ਗਿਆ ਹੋਊਗਾ ਇਕੱਤੀ ਕੁ ਇੰਚ ਦੇ ਆਸੇ-ਪਾਸੇ।
ਤੇ ਹਲੇ ਤੁਸੀਂ ਆਣੇ ਬਾਈ ਜਿਵੇਂ ਹੋਰ ਕਰੂਗਾ।
ਇਹ ਮੇਰਾ ਆਈਡੀਆ ਵੀ ਸੋਲਾਂ ਕੁ ਮਹੀਨੇ ਤਾਈਂ ਤੱਕ ਹਾਈਟ ਕਰਦੇ ਆ ਇਹ, ਵੀ ਅਜੇ ਵਧੂਗਾ ਇੰਚ ਡੇਢ ਇੰਚ ਹੋਰ ਵੱਧ ਜਾਊਗਾ।
ਅੱਛਾ ਬਾਈ, ਫੇਰ ਤਾਂ ਜਾਣੀ ਬਾਈ ਬੱਤੀ ਸਾਢੇ ਬੱਤੀ ਜਾ ਵੜੂ।
ਬੱਤੀ ਬੱਤੀ ਪਲੱਸ, ਹਾਂ ਬੱਤੀ ਸਾਢੇ ਬੱਤੀ ਜਾ ਵੜੂਗਾ ਜੀ।
ਤੇ ਇਹਨਾਂ ਦੀ ਬਾਈ ਮੇਲ ਦੇ ਵਿੱਚ ਹਾਈਟ ਹਾਈਐਸਟ ਕਿੰਨੀ ਰਹੀ?
ਇਹ ਮੇਲ ਬਾਈ ਸਬੇਗ ਕੋਲ ਹੀ ਹੈ ਡੌਗ, ਕੈਡੀ ਆ ਉਹਦਾ ਨਾਂ, ਤੇ ਉਹ ਚੌਂਤੀ ਇੰਚ ਹਾਈਟ ਉਹਦੀ ਮਿਣੀ ਹੈ ਜੀ।
ਠੀਕ ਹੈ ਬਾਈ ਜੀ, ਚੌਂਤੀ ਇੰਚ ਮਿਣੀ ਹੈ,
ਹਾਂਜੀ, ਉਹ ਸਭ ਤੋਂ ਉੱਚਾ ਡੌਗ ਉਹੀ ਹੈ।
ਜਾਣੀ ਉਹੀ ਰਿਹਾ ਜੀ। ਫੇਰ ਤਾਂ ਨੇੜੇ ਲੱਗ ਗਿਆ ਬਾਈ ਜਮਾ ਬੱਤੀ ਦਾ, ਫਿਰ ਤਾਂ ਫਰਕ ਕੁਛ ਵੀ ਨਹੀਂ ਰਹਿ ਗਿਆ ਹਨਾ, ਜੇ ਤੇਤੀ ਹੋ ਜੇ ਚੌਂਤੀ ਹੋ ਜਾਣ।
ਹਾਂਜੀ ਹਾਂਜੀ, ਵੀ ਜਿਹੜਾ ਮਿਹਨਤੀ ਚ ਹੈ। ਵੇਖੋ ਜੀ, ਹਾਂ ਵੇਖੋ।
ਠੀਕ ਹੈ ਬਾਈ ਜੀ।
ਹਾਂਜੀ, ਮੇਨ ਤਾਂ ਇਹਨਾਂ ਦਾ ਸਟਰਕਚਰ ਦਾ ਹੁੰਦਾ ਜੀ, ਵੀ ਚਲੋ ਹਾਈਟ ਤਾਂ ਜੇ ਥੋੜੀ ਮੋਟੀ ਛੋਟੀ ਵੀ ਰਹਿ ਜੂ ਕੋਈ ਚੱਕਰ ਨਹੀਂ, ਥੋੜਾ ਜਿਹਾ ਖੜਾ ਜਾਨਵਰ ਸੋਹਣਾ ਲੱਗੇ ਉਹਦੇ ਕਰਕੇ ਹੀ ਹੁੰਦਾ।
ਹਾਂਜੀ ਹਾਂਜੀ ਬਾਈ, ਸਹੀ ਗੱਲ ਹੈ।
ਹਾਂਜੀ,
ਤੇ ਇਹਨੂੰ ਬਾਈ ਕਦੋਂ ਸਟੱਡ ਤੇ ਮਤਲਬ ਕਰ ਦੋਗੇ?
ਇਹ ਬਸ ਸੋਲਾਂ ਮਹੀਨਿਆਂ ਤੋਂ ਬਾਅਦ ਜੀ।
ਸੋਲਾਂ ਮਹੀਨੇ, ਸੋਲ੍ਹਵੇਂ ਮਹੀਨੇ ਜਾਣੀ ਓਕੇ ਹੋ ਜਾਂਦੇ ਬਾਈ।
ਹਾਂਜੀ ਹਾਂਜੀ ਹਾਂਜੀ, ਸਹੀ ਤਾਂ ਜਿਹੜਾ ਜੇ ਕੁੱਤਾ ਨਾ ਇਹ ਗੱਦੀ, ਇਹ ਤਿਆਰ ਹੀ ਢਾਈ ਤੋਂ ਤਿੰਨ ਸਾਲ ਦੇ ਵਿੱਚ ਜਾ ਕੇ ਹੁੰਦਾ।
ਠੀਕ ਹੈ ਬਾਈ।
ਹਾਂਜੀ
ਤੇ ਜਾਣੀ ਸੋਲ੍ਹਵੇਂ ਮਹੀਨੇ ਜਾਣੀ ਇਹਨੂੰ ਆਪਾਂ ਸਟੱਡ ਸਰਵਿਸ ਦੇਣ ਸਟਾਰਟ ਕਰ ਦਿਆਂਗੇ ਬਾਈ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਉਹ ਥਰਡ ਨੰਬਰ ਤੇ ਉਹਦਾ ਨਾਂ ਕੀ ਹੈ?
ਉਹਦਾ ਨਾਂ ਰੈਂਬੋ ਹੈ ਜੀ।
ਰੈਂਬੋ।
ਹਾਂਜੀ, ਤੇ ਉਹ ਤਿੰਨ ਸਾਲ ਦਾ ਹੋ ਗਿਆ ਉਹ ਵੀ, ਤੇ ਉਹ ਵੀ ਹੋਮ ਬਰੀਡਿੰਗ ਦਾ ਹੀ ਹੈ ਬੱਚਾ।
ਠੀਕ ਹੈ ਬਾਈ ਜੀ। ਤੇ ਉਹਦੇ ਬੱਚੇ ਬਾਈ ਹੈਗੇ ਇਸ ਟਾਈਮ ਅਵੇਲੇਬਲ?
ਉਹਦੇ ਅਵੇਲੇਬਲ ਇਸ ਟਾਈਮ ਹੈ ਨਹੀਂ ਜੀ, ਕੁੱਤੀਆਂ ਸੂਣ ਵਾਲੀਆਂ, ਤਿੰਨ ਕੁੱਤੀਆਂ ਉਹ ਤੋਂ ਕ੍ਰਾਸ ਹੋਈਆਂ ਹੋਈਆਂ ਸੀਗੀਆਂ, ਤੇ ਉਹ ਤਿੰਨੇ ਹੀ ਸੂਣ ਵਾਲੀਆਂ ਬਾਈ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਹਾਈਟ ਇਹਦੀ ਕਿੰਨੀ ਕੁ ਹੋਊ?
ਉਹ ਤੀਹ ਕੁ ਇੰਚ ਦਾ ਕੁੱਤਾ ਜੀ।
ਤੀਹ ਇੰਚ ਦਾ। ਤੂੰ ਸਟਰਕਚਰ ਜਾਣੀ ਉਹਦਾ ਬਾਈ ਹਨਾ, ਸਟਰ ਜਾਣੀ ਚੌੜਾ ਆ ਵਾ, ਅਗਲਾ ਵੇਖ ਕੇ ਬਈ ਡਰ ਲੱਗਦਾ ਹਨਾ ਵੀ।
ਹਾਂਜੀ ਹਾਂਜੀ, ਸਟਰਕਚਰ ਬੜਾ ਹੈਵੀ ਹੈ ਜੀ ਉਹਦਾ, ਬਹੁਤ ਹੈਵੀ ਹੈ। ਹਾਂ ਹਾਂਜੀ ਹਾਂਜੀ, ਹਾਂ ਬੜਾ ਹੈਵੀ ਹੈ।
ਤੇ ਇਹ ਕਿੰਨੇ ਚਿਰ ਦਾ ਜਾਣੀ ਦੱਸਿਆ? ਤਿੰਨ ਸਾਲ ਦਾ ਬਾਈ।
ਇਹ ਤਿੰਨ ਸਾਲ ਦਾ ਹੋ ਗਿਆ ਬਾਈ।
ਠੀਕ ਆ ਬਾਈ ਜੀ।
ਹਾਂਜੀ,
ਸਟੱਡ ਸਰਵਿਸ ਵੈਸੇ ਬਾਈ ਜੇ ਕਿਸੇ ਨੂੰ ਮਤਲਬ ਲੋੜ ਤੇ ਹੁਣ ਉਹਦੇ ਤੋਂ ਚੱਲੀ ਜਾਂਦੀ ਜਾਣੀ ਇਹਦੀ ਹਲੇ?
ਕੋਈ ਚੱਕਰ ਨਹੀਂ। ਨਹੀਂ, ਉਹਦੇ ਉਹਦੇ ਤੋਂ ਚੱਲਦੀ, ਇਹ ਤਾਂ ਹਜੇ ਨਹੀਂ, ਇਹ ਹਜੇ ਸੋਲਾਂ ਮਹੀਨਿਆਂ ਤੋਂ ਬਾਅਦ ਚੱਲੂਗੀ।
ਹਾਂ, ਇਹ ਜਾਣੀ ਛੋਟਾ ਹਲੇ ਹਨਾ। ਠੀਕ ਆ ਬਾਈ ਜੀ। ਤੇ ਇੱਕ ਸਰਵਿਸ ਆਪਣੀ ਹੋਰ ਡੌਗ ਦੀ ਚੱਲੀ ਜਾਂਦੀ ਸਟੱਡ ਸਰਵਿਸ ਕੇ?
ਨਹੀਂ, ਆਪਣੇ ਕੋਲੇ ਦੋ ਹੀ ਆ ਜੀ ਮੇਲ, ਇਹ ਇੱਕ ਇੱਕ ਡੌਗ ਹੀ ਆ ਜਿਹੜਾ ਸਟੱਡ ਵਾਸਤੇ ਤਿਆਰ ਆ।
ਦੋ। ਠੀਕ ਹੈ ਜੀ।
ਹਾਂਜੀ, ਉਹ ਵੀ ਫੀਮੇਲ ਆ ਜੀ, ਉਹ ਦੋ ਸਾਲ ਦੀ ਉਹ ਹੋ ਗਈ ਆ, ਤੇ ਉਹ ਬਸ ਐਤਕੀ ਉਹ ਵੀ ਸੂ ਪੂਗੀ, ਉਹ ਵੀ ਕਰਾਈ ਵੀ ਆ ਕ੍ਰਾਸ।
ਤੇ ਉਹ ਜਿਹੜਾ ਫੋਰਥ ਨੰਬਰ ਤੇ ਉਹ ਫੀਮੇਲ ਹੈ ਜੀ। ਠੀਕ ਹੈ ਜੀ। ਹੋ ਗਈ ਕ੍ਰੋਸ ਜੀ?
ਹਾਂਜੀ, ਹਜੇ ਤਾਂ ਥੋੜੇ ਦਿਨ ਹੀ ਹੋਏ ਆ ਜੀ।
ਕਿੰਨਾ ਚਿਰ ਹੋ ਗਿਆ ਕ੍ਰੋਸ ਨੂੰ? ਠੀਕ ਹੈ ਜੀ।
ਹਾਂ, ਵੀ ਉਹਦਾ ਹਜੇ ਕਨਫਰਮ ਨਹੀਂ ਪੂਰਾ।
ਤੇ ਕਨਫਰਮ ਨਹੀਂ ਹੈ। ਤੇ ਬੱਚੇ ਬਾਈ ਜੀ ਕਿੰਨੇ ਕੁ ਦੇ ਦਿੰਦੀਆਂ ਜਾਨੀ?
ਹਾਂਜੀ,
ਦੇਖੋ ਫੀਮੇਲ।
ਇਹ ਇਹਦਾ ਇਹ ਹੈ ਜੀ ਵੀ ਜਿਹੜੀ ਹੁਣ ਮੇਰੇ ਕੋਲੇ ਨਸਲ ਹੈ, ਹੁਣ ਮੈਨੂੰ ਇਹ ਨਹੀਂ ਪਤਾ ਵੀ ਕੀ ਚੱਕਰ ਕੀ ਹੈ, ਵੀ ਇਹ ਕੋਈ ਨਸਲ 'ਚ ਹੀ ਹੈ ਜਾਂ ਕਿਵੇਂ ਹੈ, ਪਰ ਇਹ ਬੱਚੇ ਦੋ ਦੋ ਤਿੰਨ ਤਿੰਨ ਹੀ ਦਿੰਦੀਆਂ ਜੀ।
ਹਾਂਜੀ, ਠੀਕ ਹੈ। ਅੱਛਾ, ਦੋ ਦੋ ਤਿੰਨ ਤਿੰਨ।
ਹਾਂ, ਕੁਦਰਤੀ ਹੈ ਇਹ। ਹੁਣ ਕਈ ਮੇਰੇ ਦੋਸਤ ਆ ਜਿਨ੍ਹਾਂ ਕੋਲੇ ਰੱਖੀਆਂ, ਉਹ ਛੇ ਛੇ ਸੱਤ ਸੱਤ ਬੱਚੇ ਵੀ ਦੇ ਦਿੰਦੀਆਂ, ਤੇ ਇਹ ਦੋ ਦੋ ਤਿੰਨ ਤਿੰਨ ਹੀ ਦਿੰਦੀਆਂ ਜੀ।
ਅੱਛਾ ਜੀ। ਅੱਛਾ, ਤੁਹਾਡੇ ਕੋਲੇ ਜਾਨੀ ਟੋਟਲ?
ਹਾਂ, ਹੁਣ ਇਹ ਨਹੀਂ ਮੈਨੂੰ ਪਤਾ ਵੀ ਇਹ ਨਸਲ 'ਚ ਹੈ ਜਾਂ ਵੀ ਕੋਈ ਊਂ ਕੋਈ ਪ੍ਰੋਬਲਮ ਹੈਗੀ।
ਹਾਂਜੀ, ਕਈ ਵਾਰੀ ਹੋ ਸਕਦਾ ਨਾ ਨਸਲ 'ਚ ਹੀ ਹੋਵੇ।
ਹਾਂ ਹਾਂ,
ਤੇ ਇਸ ਟਾਈਮ ਬਾਈ ਜੀ ਆਪਣੇ ਕੋਲੇ ਹੈਗੇ ਜਾਨੀ ਬੱਚੇ ਕੋਈ?
ਨਹੀਂ, ਇਸ ਟਾਈਮ ਕੋਈ ਨਹੀਂ।
ਠੀਕ ਹੈ ਜੀ।
ਇਹ ਕੁੱਤੀਆਂ ਆਪਣੀਆਂ ਸਮਝ ਲਓ ਜਨਵਰੀ 'ਚ ਜਾ ਕੇ ਸੂਣਾ ਇਹਨਾਂ ਨੇ।
ਜਨਵਰੀ 'ਚ।
ਹਾਂਜੀ ਹਾਂਜੀ, ਇੱਕ ਇਹਨਾਂ ਦੀ ਮਦਰ ਹੈਗੀ ਆ ਵੱਡੀ, ਉਹ ਥੋੜੀ ਜੀ ਕੌੜ ਜ਼ਿਆਦੇ ਇਹਨਾਂ ਦੇ ਕੋਲੇ ਫਿਰ ਨਹੀਂ ਰੱਖਣੀ ਪੈਂਦੀ, ਉਹਨੂੰ ਪਾਸੇ ਰੱਖਿਆ ਹੋਇਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ।
ਤੇ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਜਾਨੀ ਫਰਵਰੀ ਦੇ ਲਾਸਟ ਮਹੀਨੇ ਦੇ ਲਾਸਟ ਦਿਨਾਂ ਦੇ ਵਿੱਚ ਜਾਨੀ ਆਪਣਾ ਹੋ ਜੂਗਾ ਹਨਾ ਜੀ ਸੇਲ, ਬੱਚੇ ਵਗੈਰਾ ਸੇਲ ਹੋ ਜਾਣਗੇ ਦੋਸਤੋ।
ਹਾਂਜੀ ਹਾਂ
ਜਿਨ੍ਹਾਂ ਨੂੰ ਲੋੜ ਹੋਈ ਤਾਂ ਬਾਈ ਜੀ ਕੰਟੈਕਟ ਜ਼ਰੂਰ ਕਰਿਓ, ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਪਾ ਦਿਆਂਗੇ ਵੀਰੋ। ਤੇ ਬਾਈ ਜੀ ਜਿਹੜੀ ਫੀਮੇਲ ਕਰੇਗੀ ਉਹਦੇ ਬਾਰੇ ਵੀ ਡਿਟੇਲ ਚ ਦੱਸੋ ਜਿਹੜੀ ਕੀਤੀ ਹੈ।
ਹਾਂ, ਉਹ ਇਹਨਾਂ ਦੀ ਮਦਰ ਹੈ ਜੀ, ਉਹ ਹੋ ਗਈ ਬਾਰਾਂ ਕੁ ਸਾਲ ਦੀ ਹੋ ਗਈ ਹੋਣੀ ਹੈ, ਕਾਫੀ ਉਮਰ ਹੋ ਗਈ ਹਾਂਜੀ ਇਹਨਾਂ ਦੀ।
ਠੀਕ ਆ। ਅੱਛਾ, ਬਾਰਾਂ ਸਾਲ ਦੀ।
ਤੇ ਉਹ ਥੋੜੀ ਜਿਹੀ ਗਰਮ ਜ਼ਿਆਦੇ ਹੈ, ਉਹਨੂੰ ਫਿਰ ਇਹਨਾਂ ਤੋਂ ਅੱਡ ਰੱਖਣਾ ਪੈਂਦਾ ਥੋੜਾ ਜਿਹਾ, ਆਹ ਚੱਕਰ ਆ।
ਅੱਛਾ ਜੀ, ਸਹੀ ਗੱਲ। ਠੀਕ ਹੈ ਜੀ।
ਹਾਂ, ਉਹ ਵੀ ਤੁਹਾਨੂੰ ਦਿਖਾ ਦਿੰਦਾ।
ਸਭ ਤੋਂ ਜ਼ਿਆਦਾ ਗਰਮ ਹੋਈ ਹੈ ਜੀ ਬਾਈ ਜੀ, ਫਿਰ ਉਹਦਾ ਕਿਵੇਂ ਰੱਖਦੇ ਧਿਆਨ?
ਉਹ ਇਹ ਆਏ ਆ ਜੀ, ਜਿਵੇਂ ਉਹਨੂੰ ਇੱਧਰ ਆਪਣੇ ਕੋਠੀ 'ਚ ਅੰਦਰ ਰੱਖਣਾ ਪੈਂਦਾ, ਇਹਨਾਂ ਵਾਸਤੇ ਪੋਰਸ਼ਨ ਉਧਰ ਵਾੜੇ 'ਚ ਬਣਿਆ ਹੋਇਆ ਇਹਨਾਂ ਦਾ, ਤੇ ਉਹ ਫਿਰ ਇਹ ਇਕੱਠੇ ਤਾਂ ਹੁਣ ਰਹਿ ਨਹੀਂ ਸਕਦੇ, ਤੇ ਉਹਨੂੰ ਫਿਰ ਅੱਡ ਹੀ ਰੱਖਣਾ ਪੈਂਦਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਆਪਸ ਵਿੱਚ ਲੜ ਪੈਂਦੇ ਬਾਈ ਸਾਰੇ?
ਹਾਂ, ਲੜ ਪੈਂਦੇ ਆਏ ਆ ਜੀ, ਉਹਦੀ ਹੁਣ ਉਮਰ ਜ਼ਿਆਦੇ ਆ, ਮੰਨ ਲਓ ਇਹਨਾਂ ਨਾਲ ਲੜ ਵੀ ਪਈ ਤੇ ਇਹਨਾਂ ਦਾ ਜਾਣਾ ਕੋਈ ਨਹੀਂ, ਇਹ ਜਵਾਨੀ 'ਚ ਹੁਣ ਉਹ ਬੁਢਾਪੇ 'ਚ ਉਹਨਾਂ ਨੂੰ ਦਿੱਕਤ ਆਊਗੀ ਉਹਨੂੰ ਕੁੱਤੀ ਨੂੰ ਫਿਰ।
ਸਹੀ ਗੱਲ, ਸਹੀ ਗੱਲ ਹੈ। ਪਰ ਹੈ ਜਾਣੀ ਸਾਰਿਆਂ ਤੋਂ ਗਰਮ ਇਹਨਾਂ ਤੋਂ।
ਉਹ ਭੈੜੀ ਹੈ ਜੀ। ਹਾਂ,
ਤੇ ਇਹ ਨਹੀਂ ਆਪਸ ਵਿੱਚ ਲੜਦੇ ਬਾਈ ਜੀ ਜਿਵੇਂ ਹੁਣ, ਤੇ ਫਿਰ ਔਖਾ ਹੋ ਜਾਂਦਾ ਹੁਣ।
ਲੜ ਪੈਂਦੇ ਆ ਜੀ ਕਈ ਵਾਰੀ ਜਿਵੇਂ। ਹਾਂ, ਥੋੜੀ ਜਿਹੀ ਗੌਰ ਰੱਖਣੀ ਪੈਂਦੀ ਹੈ ਜੀ ਇਹਨਾਂ ਦੀ। ਹਾਂ, ਵੀ ਇਕੱਠਿਆਂ ਨੂੰ ਆਪਾਂ ਛੱਡ ਨਹੀਂ ਸਕਦੇ, ਆਹ ਦਿੱਕਤ ਆਉਂਦੀ ਆ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਹੁਣ ਆਪਾਂ ਨੂੰ ਫੀਮੇਲ ਜਾਣੀ ਦੋ ਸੂਣ ਵਾਲੀ ਹੈ ਕਿ ਇੱਕ ਸੂਣ ਵਾਲੀ ਬਾਈ ਜੀ ਮੇਨ?
ਨਹੀਂ, ਦੋ ਸੂਣ ਵਾਲੀਆਂ, ਇਹ ਕਲੀਅਰ ਤਾਂ ਹਜੇ ਇਹਦਾ ਹੀ ਹੈ ਜੀ, ਜਿਹੜੀ ਦੂਸਰੀ ਆ ਉਹਦਾ ਵੀ ਹਜੇ ਪੂਰਾ, ਕਿਉਂਕਿ ਆਪਾਂ ਕੋਲੇ ਰਹਿੰਦੇ ਹਾਂ, ਪਤਾ ਲੱਗਦਾ ਨਹੀਂ ਜੀ ਇਹਦਾ।
ਠੀਕ ਹੈ ਜੀ। ਹਾਂਜੀ ਹਾਂਜੀ ਬਾਈ।
ਬਾਕੀ ਚਾਲੀ ਦਿਨ ਤੋਂ ਬਾਅਦ ਆਪਾਂ ਸਕੈਨ ਜਾਂ ਐਕਸਰੇ ਵਗੈਰਾ ਕਰਾ ਸਕਦੇ ਹਾਂ, ਉਹ 'ਚ ਤਾਂ ਪਤਾ ਲੱਗ ਜਾਂਦਾ, ਤੇ ਨਹੀਂ ਤਾਂ ਬਸ ਇਹ ਪੰਜਾਹਵੇਂ ਕੁ ਦਿਨ ਤਾਈਂ ਤਾਂ ਪਤਾ ਲੱਗ ਕਲੀਅਰ ਹੀ ਹੋ ਜਾਂਦਾ।
ਅੱਛਾ, ਚਾਲੀ ਦਿਨ ਤੋਂ।
ਦੋ ਮਹੀਨੇ ਤੋਂ ਸੂਣਾ ਹੁੰਦਾ ਇਹਨਾਂ ਨੇ।
ਹਾਂਜੀ ਹਾਂਜੀ। ਤੇ ਜਿਨ੍ਹਾਂ ਨੂੰ ਜਾਣੀ ਬੱਚੇ ਚਾਹੀਦੇ ਆ ਬਾਈ ਜੀ ਹਨਾ, ਬਰੀਡ ਪਸੰਦ ਆ ਜਾਂਦੀ ਹੈ, ਤੇ ਉਹ ਕੰਟੈਕਟ ਤੁਹਾਡੇ ਨਾਲ ਕਦੋਂ ਕੁ ਕਰਨ ਜਾਣੀ, ਕਿਹੜੇ ਮਹੀਨੇ ਦੇ ਵਿੱਚ?
ਹਾਂਜੀ ਹਾਂਜੀ,
ਜਨਵਰੀ ਦੇ ਲਾਸਟ ਤੱਕ?
ਕੰਟੈਕਟ ਦਾ ਬਾਈ ਆਏ ਆ ਵੀ ਮੈਂ ਤੁਹਾਨੂੰ ਤਾਂ ਹੀ ਦੱਸਿਆ ਵੀ ਇੱਕ ਤਾਂ ਪਤਾ ਨਹੀਂ ਤਾਂ ਨਸਲੀ ਇਹ ਆਏ ਆ ਵੀ ਆਪਣੇ ਕੋਲ ਬੱਚੇ ਹੀ ਦੋ ਤਿੰਨ ਹੁੰਦੇ ਆ।
ਹਾਂਜੀ। ਠੀਕ ਹੈ ਜੀ।
ਤੇ ਕੰਟੈਕਟ ਬਾਈ ਮੈਂ ਤੁਹਾਨੂੰ ਨੰਬਰ ਤੁਸੀਂ ਪਾ ਦਿਓ ਜੀ ਸਕਰੀਨ ਤੇ, ਤੁਹਾਨੂੰ ਦੱਸ ਦਿੰਦਾ ਵੀ ਜੇ ਹੋਏ ਤਾਂ ਆਪਾਂ ਜ਼ਰੂਰ ਦੇ ਦੇਂਗੇ, ਪਰ ਹੁੰਦੇ ਦੋ ਤਿੰਨ ਹੀ, ਉਹ ਫਿਰ ਪਹਿਲਾਂ ਹੀ ਜਿਹੜੇ ਯਾਰ ਦੋਸਤ ਉਹ ਖਿੱਚ ਕਰਦੇ ਆ, ਉਹ ਲੈ ਜਾਂਦੇ ਆ।
ਠੀਕ ਹੈ ਜੀ। ਠੀਕ ਹੈ, ਸਹੀ ਗੱਲ ਆ ਬਾਈ ਹਨਾ।
ਆਹ ਚੱਕਰ
ਲਓ ਦੋਸਤੋ, ਕੇਰਾ ਬਾਈ ਨਾਲ ਆਪਾਂ ਧੱਕਾ ਜਿਹਾ ਕਰ ਲਾਂਗੇ, ਜੇ ਕੋਈ ਹੋਇਆ ਤਾਂ ਬਾਈ ਜੀ ਜ਼ਰੂਰ ਦਿਓ ਹੈ ਜੇ ਵੀਡੀਓ ਵੇਖ ਕੇ।
ਨਹੀਂ, ਕੋਈ ਗੱਲ ਕੋਈ ਨਹੀਂ ਕੋਈ।
ਤੇ ਵੀਰੋ ਕੰਟੈਕਟ ਜ਼ਰੂਰ ਕਰਿਓ ਬਾਈ ਨਾਲ। ਤੇ ਬਾਈ ਜੀ ਜਿਵੇਂ ਹੁਣ ਘਰੇ ਰੱਖਣ ਰੱਖਣਾ ਚਾਹਵਾਨ ਹੋਣਗੇ ਤੇ ਉਹਨਾਂ ਬਾਰੇ ਕੋਈ ਮੈਸੇਜ ਹੈ ਵੀ ਕੌਣ ਕੌਣ ਕਿਹੜੇ ਵੀਰ ਰੱਖ ਸਕਦੇ ਇਹਨੂੰ ਘਰੇ?
ਇਹਦਾ ਮੈਸੇਜ ਇਹ ਹੈ ਜੀ ਵੀ ਜੇ ਤਾਂ ਇਕੱਲੇ ਬੰਦੇ ਨੂੰ ਸ਼ੌਂਕ ਹੈ ਫਿਰ ਤਾਂ ਉਹ ਇਹ ਬਰੀਡ ਨਾ ਰੱਖੇ, ਕਿਉਂਕਿ ਇਹ ਐਂ ਆ ਜੀ ਵੀ ਹੁਣ ਜਿਵੇਂ ਆਪਾਂ ਪਮੇਰੀਅਨ ਰੱਖ ਲੈਂਦੇ ਹਾਂ, ਛੋਟੀ ਨਸਲ ਰੱਖ ਲੈਂਦੇ ਹਾਂ, ਉਹ ਤਾਂ ਉਹ ਤਾਂ ਜਿਵੇਂ ਆਪਾਂ ਕਹਿੰਦੇ ਨੇ ਡੀਆਈ ਇੰਜਨ, ਉਹ ਚੀਜ਼ ਆ ਉਹ ਵੀ ਉਹਨਾਂ ਨੂੰ ਤਾਂ ਰੋਟੀ ਇੱਕ ਪਾਤੀ ਤੁਰੇ ਜਾਂਦੇ ਨੇ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ ਜੀ। ਅੱਛਾ, ਉਹ ਨਾ ਰੱਖੇ। ਸਹੀ ਗੱਲ ਹੈ ਜੀ। ਸਹੀ ਗੱਲ,
ਇਹਨਾਂ ਦਾ ਡਾਈਟ ਤਾਂ ਆਪਣਾ ਬੰਦਿਆਂ ਵਾਲਾ ਸਿਸਟਮ ਆ ਜੀ ਵੀ ਇਹਨਾਂ ਨੂੰ ਪ੍ਰੋਪਰ ਪੈਣੀ ਚਾਹੀਦੀ ਹੈ, ਤੇ ਨਹੀਂ ਇਹਨਾਂ ਨੂੰ ਰੱਖੇ ਤਾਂ ਕੋਈ ਵੀ, ਇਹ ਤਾਂ ਸਾਰੇ ਪਰਿਵਾਰ ਨੂੰ ਸ਼ੌਂਕ ਹੋਊਗਾ ਤਾਂ ਇਹ ਜਾਨਵਰ ਪਾਲਣੇ ਆ, ਨਹੀਂ ਇਹ ਨਹੀਂ ਪਾਲਣੇ।
ਸਹੀ ਗੱਲ। ਅੱਛਾ, ਸਹੀ ਗੱਲ। ਹੂੰ, ਕਿਉਂਕਿ ਜੇ ਮੁੜ ਕੇ ਰੋਟੀਆਂ ਪਿੱਛੇ ਲੜਾਈ ਰਹੀ ਘਰੇ ਫਿਰ ਫਾਇਦਾ ਕੋਈ ਨਹੀਂ ਬਾਈ, ਕਿ ਨਹੀਂ?
ਹਾਂਜੀ, ਬਸ ਆਹ ਚੱਕਰ ਹੈ ਜੀ ਇਹਦਾ, ਮੇਨ ਤਾਂ ਆਹ ਦਿੱਕਤ ਹੈ।
ਤੇ ਬਾਅਦ ਚ ਬਾਈ ਕੌੜ ਜਾਂ ਕੋਈ ਵੀ ਉਹਨੂੰ ਪ੍ਰੋਪਰ ਸਾਰੇ ਫੈਮਿਲੀ ਨੂੰ ਚਾਹੀਦਾ ਵੀ ਉਹਨੂੰ ਥੋੜਾ ਜਿਹਾ ਸੰਭਾਲ ਕੇ ਉਸ ਹਿਸਾਬ ਨਾਲ ਰੱਖਿਆ ਜਾਵੇ, ਪਿੰਜਰੇ ਵਗੈਰਾ।
ਹਾਂਜੀ, ਇਹ ਚੱਕਰ ਹੀ ਇਹ, ਜਦੋਂ ਇਹ ਇਕੱਲਾ ਰਹੂਗਾ ਜਾਨਵਰ ਇਹਨੇ ਕੌੜ ਹੋਣਾ ਹੀ ਹੋਣਾ, ਜਦੋਂ ਫੈਮਿਲੀ ਦੇ ਵਿੱਚ ਰਹੂਗਾ ਤਾਂ ਇਹ ਕੌੜ ਨਹੀਂ ਹੁੰਦਾ ਜੀ।
ਸਹੀ ਗੱਲ ਹੈ ਬਈ, ਹਨਾ। ਹੂੰ, ਸਹੀ ਗੱਲ ਹੈ।
ਆਹ ਚੱਕਰ।
ਮਿਹਰਬਾਨੀ ਬਾਈ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ।
ਠੀਕ ਹੈ ਜੀ, ਧੰਨਵਾਦ ਤੁਹਾਡਾ।
ਤੇ ਵੀਰੋ ਤੁਹਾਨੂੰ ਇਹ ਜਾਣਕਾਰੀ ਬਾਈ ਜੀ ਵਧੀਆ ਲੱਗੀ, ਗੱਦੀ ਡੌਗ ਦੀ ਵੀਡੀਓ ਬਾਈ ਜੀ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਰੋ ਵੀਡੀਓ। ਤੇ ਜਿਨ੍ਹਾਂ ਨੂੰ ਬਾਈ ਜੀ ਬੱਚੇ ਚਾਹੀਦੇ ਆ ਤੇ ਕੰਟੈਕਟ ਜ਼ਰੂਰ ਕਰ ਲਿਓ ਬਾਈ ਨਾਲ, ਜੇ ਅਵੇਲੇਬਲ ਹੋਣਗੇ ਬਾਈ ਜੀ ਤੇ ਬਾਈ ਜੀ ਦੱਸ ਦੇਣਗੇ ਤੁਹਾਨੂੰ, ਰੇਟ ਵਗੈਰਾ ਕਰ ਲੈਣਗੇ ਬਾਈ ਜੀ ਇਹ ਵੀਡੀਓ ਵੇਖ ਕੇ।
ਤੇ ਬਾਈ ਜੀ ਸਕਰੀਨ ਤੇ ਆ ਰਿਹਾ ਸਾਹਿਬ ਫਾਰਮ ਗੱਦੀ ਡੌਗਸ ਬਾਈਆਂ ਦਾ ਪੇਜ ਬਣਿਆ ਹੋਇਆ ਫੇਸਬੁੱਕ ਤੇ, ਜਿਹੜੇ ਵੀਰ ਭਰਾ ਡੌਗ ਲਵਰ ਆ ਬਾਈ ਜੀ ਜਰੂਰ ਫੋਲੋ ਕਰਨ ਬਾਈ ਨੂੰ, ਤੇ ਹੋਰ ਜਾਣਕਾਰੀ ਲੈਣਾ ਚਾਹੁੰਦੇ ਆ ਵੀਰ ਭਰਾ ਗੱਦੀ ਡੌਗ ਬਾਰੇ ਤੇ ਬਾਈ ਨਾਲ ਮੈਸੇਜ ਕਰ ਸਕਦਾ ਬਾਈ ਜੀ, ਸਾਹਿਬ ਫਾਰਮ ਗੱਦੀ ਡੌਗਸ।
ਤੇ ਧੰਨਵਾਦ ਵੀਰੋ ਤੁਹਾਡਾ ਬਹੁਤ ਬਹੁਤ ਬਾਈ।